ਵੀ ਮੈਂ ਤੇਰੇ ਗੋਲੀ ਮਾਰੂੰਗਾ। ਜੇ ਤੂੰ ਗੋਲੀ ਮਾਰੇਗਾ ਤੇ ਮਾਮਾ ਮੈਂ ਫੁੱਲ ਮਾਰੂੰਗਾ।
ਬਾਗੀ ਤਾਂ ਫਿਰ ਬਾਗੀ ਆ। ਪਹਿਲਾਂ ਨਾ ਜੁਰਤ ਨਾਲ ਗਾਣੇ ਗਾਉਂਦਾ ਹੁੰਦਾ ਸੀ ਸਿੱਧੂ ਮੂਸੇਵਾਲਾ, ਤੇ ਹੁਣ ਇਹ ਕੰਮ ਕਰ ਰਿਹਾ ਏ ਬਾਗੀ। ਇਸੇ ਕਰਕੇ ਹੀ ਬਾਗੀ ਦੇ ਲੋਕ ਬਹੁਤ ਹੀ ਜ਼ਿਆਦਾ ਫੈਨ ਆ। ਅੱਜ ਦੇ ਟਾਈਮ 'ਚ ਬਾਗੀ ਦੀ ਫੁੱਲ ਚੜ੍ਹਾਈ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਇਹਨਾਂ ਸਿੰਗਰਾਂ ਦੀ ਕੋਈ ਨਾ ਕੋਈ ਕੰਟਰੋਵਰਸੀ ਬਣੀ ਹੀ ਰਹਿੰਦੀ ਏ। ਹਾਲ ਹੀ ਵਿੱਚ ਬਾਗੀ ਦਾ ਇੱਕ ਲਾਈਵ ਸ਼ੋਅ ਚੱਲਦਾ ਪਿਆ ਸੀ, ਜਿਸ ਦੌਰਾਨ ਸ਼ੋਅ ਦੇਖਣ ਆਏ ਇੱਕ ਵੀਰ ਨੇ ਉੱਥੇ ਸਰਦਾਰ ਵੀਰ ਨੂੰ ਕੁਝ ਕਹਿ ਦਿੱਤਾ। ਤਾਂ ਬਾਗੀ ਨੇ ਪਹਿਲਾਂ ਇਹ ਗੱਲ ਕਹੀ ਕਿ ਤੁਸੀਂ ਜੋ ਮੈਨੂੰ ਮਰਜ਼ੀ ਕਹਿ ਲਓ, ਮੈਨੂੰ ਗਾਲਾਂ ਕੱਢ ਲਓ, ਮੈਂ ਕੁਝ ਨਹੀਂ ਕਵਾਂਗਾ, ਮੈਂ ਤੁਹਾਡੇ ਸਿਰ ਤੇ ਬਣਿਆ ਵਾਂ। ਪਰ ਤੂੰ ਉਹ ਸਰਦਾਰ ਵੀਰ ਨਾਲ ਪੰਗੇ ਲਈ ਜਾ ਰਿਹਾ ਵਾਂ, ਉਹਨੂੰ ਪਿਸਟਲ ਦਿਖਾਈ ਜਾ ਰਿਹਾ ਕਿ ਮੈਂ ਤੈਨੂੰ ਗੋਲੀ ਮਾਰਾਂਗਾ। ਜੇ ਤੂੰ ਉਹਨੂੰ ਗੋਲੀ ਮਾਰੇਂਗਾ ਤਾਂ ਆਪਾਂ ਕਿਹੜਾ ਤੇਰੇ ਫੁੱਲ ਮਾਰਾਂਗੇ? ਤੇਤੋਂ ਇੱਕ ਪਿਸਟਲ ਆ, ਮੇਤੋਂ ਪੰਜ ਸੱਤ ਭਰੇ ਪਏ ਆ। ਸੋ ਇਹ ਗੱਲ ਸੁਣ ਕੇ ਨਾ ਉੱਥੇ ਬਾਗੀ ਦੇ ਸਾਰੇ ਹੀ ਫੈਨ ਖੁਸ਼ ਹੋ ਗਏ ਕਿ ਬਾਗੀ ਸਰਦਾਰ ਵੀਰ ਦੇ ਹੱਕ 'ਚ ਡਟ ਗਿਆ।
ਨਹੀਂ ਯਾਰ, ਮੇਰੀ ਔਕਾਤ ਹੀ ਕੱਖ ਨਹੀਂ ਬਾਬਾ ਜੀ, ਮੈਨੂੰ ਤਾਂ ਤੁਸੀਂ ਬਣਾਇਆ ਯਾਰ। ਤੁਸੀਂ ਗਾਲਾਂ ਵੀ ਕੱਢ ਲਓ ਤਾਂ ਵੀ ਸਿਰ ਮੱਥੇ, ਕੋਈ ਮਸਲਾ ਨਹੀਂ, ਪਰ ਉਹ ਯਾਰ ਸਰਦਾਰ ਬੰਦਾ, ਉਹਦੇ ਉੱਠ ਕੇ ਕੋਈ ਗਲ ਪੈ ਜੇ, ਗੱਲ ਤਾਂ ਨਹੀਂ ਬਾਬਾ ਜੀ। ਫਿਰ ਤੂੰ ਉਹਨੂੰ ਪਿਸਟਲ ਐਂ ਦਿਖਾਲੀ ਜਾਂਦਾ ਯਾਰ ਵੀ ਮੈਂ ਤੇਰੇ ਗੋਲੀ ਮਾਰੂੰਗਾ। ਜੇ ਤੂੰ ਗੋਲੀ ਮਾਰੇਗਾ ਤੇ ਮਾਮਾ ਮੈਂ ਫੁੱਲ ਮਾਰੂੰਗਾ ਇੱਧਰੋਂ, ਮੇਰੇ ਕੋਲ ਪੰਜ ਸੱਤ ਭਰੇ ਪਏ ਆ, ਦੱਸ। ਐ ਥੋੜ੍ਹੀ ਹੁੰਦਾ ਮੇਰਾ ਭਰਾ। ਪਿਆਰ ਨਾਲ ਮੇਰੇ ਵੀਰ, ਉਹ ਤੁਹਾਡਾ ਵੱਡਾ ਭਰਾ ਆ ਯਾਰ, ਇੰਜੋਏ ਕਰੋ ਯਾਰ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵੀ ਬਾਗੀ ਨੂੰ ਪਿਆਰ ਕਰਦੇ ਹੋ, ਤੁਹਾਨੂੰ ਬਾਗੀ ਦਾ ਕਿਹੜਾ ਸੌਂਗ ਪਸੰਦ ਹੈ ਤੇ ਬਾਗੀ ਦੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।